ਬਾਬਾ ਜੀ ਸਿੰਘ ਨੂੰ ਪਿਆਰ ਕਰਾਉਣੀਆ ਸੰਗਤਾਂ ਇਹ 10 ਗੱਲਾਂ ਜ਼ਰੂਰ ਚੇਤੇ ਰੱਖਿਓ ਪਹਿਲੀ ਸੱਚਾਈ ਅਤੇ ਸਾਹਵਦੀਲ ਨਾਲ ਜਿਓ ਬਾਬਾ ਜੀ ਨੇ ਆਪਣਾ ਸਾਰਾ ਜੀਵਨ ਸੱਚਾਈ ਦੇ ਰਾਹ ਤੇ ਚੱਲ ਕੇ ਬਤਾਇਆ ਤੇ ਸਾਨੂੰ ਵੀ ਉਹਨਾਂ ਦੇ ਹੀ ਨਕਸ਼ੇ ਕਦਮਾਂ ਤੇ ਚੱਲਣਾ ਚਾਹੀਦਾ ਹਾਲਾਤ ਜਿਵੇਂ ਦੇ ਮਰਜ਼ੀ ਹੋਣ ਕਦੇ ਵੀ ਸੱਚ ਦਾ ਰਾਹ ਨਾ ਛੱਡਿਓ ਕਿਉਂਕਿ ਜਿਹੜੇ ਸੱਚ ਦਾ ਰਾਹ ਨਹੀਂ ਛੱਡਦੇ ਪਰਮਾਤਮਾ ਉਹਨਾਂ ਦੀ ਬਾਹ ਕਦੇ ਨਹੀਂ ਛੱਡਦਾ ਦੂਸਰੀ ਸੇਵਾ ਅਤੇ ਨਿਸ਼ਕਾਮ ਭਾਵ ਨਾਲ ਸਾਰੇ ਕੰਮ ਕਰੋ ਬਾਬਾ ਜੀ ਨੇ ਸੇਵਾ ਨੂੰ ਆਪਣੀ ਜ਼ਿੰਦਗੀ ਦਾ ਮਕਸਦ ਬਣਾਇਆ ਸੀ ਸਾਡਾ ਫਰਜ਼ ਹੈ ਕਿ ਅਸੀਂ ਵੀ ਦੂਜਿਆਂ ਦੀ ਸੇਵਾ ਕਰੀਏ ਦੂਜਿਆਂ ਨਾਲ ਪਿਆਰ ਕਰੀਏ ਨਫ਼ਰਤ ਕਦੇ ਨਾ ਰੱਖੀਏ ਮਨ 'ਚ ਤੀਸਰੀ ਹਿੰਮਤ ਤੇ ਬਹਾਦਰੀ ਦੇ ਨਾਲ ਸਮੱਸਿਆਵਾਂ ਦਾ ਸਾਹਮਣਾ ਕਰੀਏ ਬਾਬਾ ਜੀ ਨੇ ਹਰ ਮੁਸੀਬਤ ਦਾ ਡਟ ਕੇ ਸਾਹਮਣਾ ਕੀਤਾ ਬਾਬਾ ਜੀ ਦੇ ਅੰਦਰ ਭਗਤੀ ਦਾ ਐਸਾ ਵੀਰ ਰਸ ਸੀ ਕਿ ਉਹਨਾਂ ਅੱਗੇ ਵੱਡੇ ਤੋਂ ਵੱਡੇ ਤੂਫਾਨ ਵੀ ਆ ਕੇ ਡਰ ਜਾਂਦੇ ਸੀ ਇਹ ਬਾਬਾ ਦੀਪ ਸਿੰਘ ਜੀ ਭਗਤੀ 'ਚ ਬੈਠੇ ਆ ਇਨਾਦਰ ਮੌਤ ਵੀ ਕੁਛ ਨਹੀਂ ਵਿਗਾੜ ਸਕਦੀ ਸੋ ਸਾਨੂੰ ਵੀ ਕਦੇ ਵੀ ਹੌਸਲਾ ਨਹੀਂ ਹਾਰਨਾ ਚਾਹੀਦਾ ਆਪਣੇ ਪਰਮਾਤਮਾ ਤੇ ਹਮੇਸ਼ਾ ਭਰੋਸਾ ਰੱਖਣਾ ਚਾਹੀਦਾ ਚੌਥੀ ਧਰਮ ਦੇ ਰਾਹ ਤੇ ਬਡੋਲ ਟਿਕੇ ਰੋ ਬਾਬਾ ਦੀਪ ਸਿੰਘ ਜੀ ਨੇ ਧਰਮ ਦੀ ਰਾਖੀ ਲਈ ਆਪਣਾ ਜੀਵਨ ਨਿਸ਼ਾਵਰ ਕਰਤਾ ਐਡੀ ਵੱਡੀ ਸ਼ਹੀਦੀ ਪ੍ਰਾਪਤ ਕੀਤੀ ਬਾਬਾ ਜੀ ਨੇ ਸਾਨੂੰ ਵੀ ਧਰਮ ਦੇ ਰਾਹ ਤੇ ਹਮੇਸ਼ਾ ਟਿਕੇ ਰਹਿਣਾ ਚਾਹੀਦਾ ਕਿਉਂਕਿ ਧਰਮ ਦੇ ਰਾਹ ਤੇ ਚੱਲ ਕੇ ਹੀ ਬੰਦਾ ਰੱਬ ਨੂੰ ਪਾ ਸਕਦਾ ਹੈ ਪੰਜਵੀਂ ਆਪਣੇ ਗੁਰੂ ਤੇ ਭਰੋਸਾ ਰੱਖੋ ਤੇ ਅਰਦਾਸ ਕਰੋ ਹਰ ਸਮੱਸਿਆ 'ਚ ਬਾਬਾਈ ਦਾ ਸਹਾਰਾ ਲਓ ਤੇ ਉਹਨਾਂ ਦੇ ਅੱਗੇ ਅਰਦਾਸ ਕਰਕੇ ਸਬਰ ਦੀ ਦਾਤ ਮੰਗੋ ਛੇਵੀਂ ਨਿਰਪੋਰੋ ਕਿਸੇ ਵੀ ਡਰ ਜਾਂ ਸਹਿਮ ਨੂੰ ਆਪਣੇ ਮਨ 'ਚ ਕਦੇ ਵੀ ਥਾਣਾ ਨਾ ਦੋ ਕਦੇ ਵੀ ਡਰੋ ਨਾ ਕੁਝ ਨਹੀਂ ਹੁੰਦਾ ਪਰਮਾਤਮਾ ਨੇ ਤੁਹਾਨੂੰ ਭੇਜਿਆ ਤੇ ਕੋਈ ਸੋਚ ਕੇ ਭੇਜਿਆ ਬਾਬਾਈ ਦੇ ਭਰੋਸਾ ਰੱਖੋ ਤੇ ਨਿਰਪੋਰ ਜੀਵਨ ਬਤੀਤ ਕਰੋ ਸਤਵੀਂ ਸੰਗਤਾਂ ਦਾ ਹਮੇਸ਼ਾ ਸਤਕਾਰ ਕਰੋ ਸੱਚੀ ਸੰਗਤ ਰਹਿ ਕੇ ਬਾਬਾ ਜੀ ਦੀ ਮਹਾਨਤਾ ਨੂੰ ਯਾਦ ਰੱਖੋ ਤੇ ਸੰਗਤਾਂ ਦਾ ਹਮੇਸ਼ਾ ਆਦਰ ਕਰੋ ਕੰਦੇ ਸੰਗਤਾਂ ਦੇ ਵਿੱਚ ਹੀ ਪਰਮਾਤਮਾ ਦਾ ਨਿਵਾਸ ਹੈ 8ਵੀਂ ਬਾਣੀ ਅਤੇ ਸਿਮਰਨ ਕਰੋ ਰੋਜ਼ਾਨਾ ਬਾਣੀ ਪੜੋ ਕੁਝ ਵੀ ਹੋ ਜੇ ਕਦੇ ਵੀ ਆਪਣਾ ਨਿਤਨੇਮ ਨਾ ਛੱਡੋ ਕਿਉਂਕਿ ਪਰਮਾਤਮਾ ਨਾਲ ਮਿਲਣ ਦੇ ਸਾਰੇ ਰਸਤੇ ਬਾਣੀ ਦੇ ਨਾਲ ਹੀ ਖੁੱਲਦੇ ਹਨ 9ਵੀਂ ਆਪਸੀ ਪਿਆਰ ਅਤੇ ਸਹਿਯੋਗ ਦਿਖਾਓ ਸਭ ਨਾਲ ਆਪਸੀ ਪਿਆਰ ਤੇ ਸਹਿਯੋਗ ਨਾਲ ਰਹੋ ਬਾਬਾ ਜੀ ਦੀ ਸਿੱਖਾਈ ਸਿੱਖਿਆ ਨੂੰ ਜ਼ਿੰਦਗੀ 'ਚ ਜਰੂਰ ਲਾਗੂ ਕਰੋ ਕਿਸੇ ਨਾਲ ਨਫ਼ਰਤ ਨਹੀਂ ਕਰਨੀ ਨਿਰਵੈਰ ਨਿਰਪੋਵ ਕਿਸੇ ਨਾਲ ਵੈਰ ਨਹੀਂ ਕਿਸੇ ਦਾ ਡਰ ਨਹੀਂ ਸਾਰੇ ਪ੍ਰਮਾਤਮਾ ਨੇ ਬਣਾਏ ਆ ਸਭ ਦੇ ਵਿੱਚ ਉਹਦੀ ਇੱਕੋ ਹੀ ਜੋਤ ਜਗ ਰਹੀ ਹੈ ਨਾ ਕੋਈ ਧਰਮ ਦਾ ਫਰਕ ਹੈ ਨਾ ਕੋਈ ਜਾਤ ਪਾਤ ਦਾ ਨਾ ਹੀ ਕੋਈ ਉੱਚਾ ਨਾ ਹੀ ਕੋਈ ਨੀਵਾ ਪ੍ਰਮਾਤਮਾ ਦੀ ਨਜ਼ਰਾਂ ਦੇ ਵਿੱਚ ਹਰੇਕ ਜੀਵ 'ਚ ਉਹਦਾ ਹੀ ਨਿਵਾਸ ਹੈ ਸੋ ਸਭ ਦੇ ਨਾਲ ਦਿਲੋਂ ਪਿਆਰ ਕਰੋ ਜੇ ਮਨ 'ਚ ਤੁਹਾਡੇ ਨਫ਼ਰਤ ਆਂਦੀ ਹੈ ਜੇ ਕਿਸੇ ਪ੍ਰਤੀ ਇਰਖਾਂ ਆਂਦੀ ਹੈ ਤੇ ਉਸੇ ਛਣ ਤੁਸੀਂ ਪਰਮਾਤਮਾ ਤੋਂ ਦੂਰ ਹੋ ਜਾਂਦੇ ਹੋ ਤੇ ਦਸਮੀ ਸਰਬੱਤ ਦਾ ਭਲਾ ਮੰਗੋ ਸਾਰੀ ਸੰਗਤ ਦੇ ਲਈ ਭਲਾ ਮੰਗੋ ਰੋਜ਼ ਮੰਗੋ ਹਰ ਪਲ ਮੰਗੋ ਤੇ ਹਮੇਸ਼ਾ ਉਸੇ ਰਾਹ 'ਤੇ ਚਲੋ ਜਿਹੜਾ ਬਾਬਾ ਦੀਪ ਸਿੰਘ ਜੀ ਨੇ ਤੁਹਾਨੂੰ ਦਿਖਾਇਆ ਜੇ ਤੁਸੀਂ ਇੰਨਾ ਗੱਲਾਂ ਤੇ ਵਿਸ਼ਵਾਸ ਜੇ ਤੁਸੀਂ ਇੰਨਾ ਗੱਲਾਂ ਤੇ ਜੇ ਤੁਸੀਂ ਇੰਨਾ ਗੱਲਾਂ ਤੇ ਵਿਸ਼ਵਾਸ ਰੱਖ ਕੇ ਚੱਲਦੇ ਹੋ ਕਿ ਬਾਬਾ ਦੀਪ ਸਿੰਘ ਦੀ ਤੁਹਾਡੇ ਤੇ ਨੀਂ ਕਿਰਪਾ ਹੋਏਗੀ ਕਿ ਤੁਸੀਂ ਜੋ ਮੰਗੋਗੇ ਤੁਹਾਨੂੰ ਉਹ ਹੀ ਮਿਲ ਜਾਏਗਾ ਉਹਨਾਂ ਦੇ ਦਰਬਾਰ ਤੋਂ ਕੋਈ ਨਾ ਨਹੀਂ ਹੈਗੀ ਖੁਸ਼ੀਆਂ ਦੇ ਖਜ਼ਾਨੇ ਭਰਦਣਗੇ ਤੁਹਾਡੇ ਘਰਾਂ 'ਚ ਬਾਬਾ ਦੀਪ ਸਿੰਘ ਜੀ ਦੀਆਂ ਰਹਿਮਤਾਂ ਦਾ ਕੋਈ ਅੰਤ ਨਹੀਂ ਹੈਗਾ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ